ਅੱਜ ਸਾਡੇ ਚੈਨਲ ਦੇ ਦਫ਼ਤਰ ਵਿੱਚ ਪਹੁੰਚੇ ਨੇ ਸੁਸ਼ੀਲ ਕੁਮਾਰ, ਜੋ ਕਿ ਸ਼ਿਵ ਸੈਨਾ ਸੂਰਿਆਵੰਸ਼ੀ ਦੇ ਪੰਜਾਬ ਦੇ ਉਪ ਪ੍ਰਧਾਨ ਨੇ। ਗੱਲ ਕਰ ਰਹੇ ਹਾਂ ਪੰਜਾਬ ਦੇ ਮੁੱਦਿਆਂ ਦੀ, ਬਠਿੰਡੇ ਦੇ ਵਿਕਾਸ ਦੀ ਅਤੇ ਉਹਨਾਂ ਦੀ ਜ਼ਿੰਦਗੀ ਬਾਰੇ, ਜੋ ਕਿ ਸੁਸ਼ੀਲ ਨੇ ਆਪਣੀ ਸਾਰੀ ਜ਼ਿੰਦਗੀ ਗਰੀਬ ਪਰਿਵਾਰਾਂ ਦਾ ਸਾਥ ਦਿੱਤਾ, ਲੋਕਾਂ ਲਈ ਸੰਘਰਸ਼ ਕੀਤਾ। ਭਾਵੇਂ ਉਹਨਾਂ ਨੂੰ ਅਨੇਕਾਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ, ਪਰ ਉਹ ਡਟੇ ਰਹੇ ਅਤੇ ਹੁਣ ਵੀ ਸਮਾਜ ਸੇਵਾ ਦੇ ਕੰਮ, ਲੋਕਾਂ ਦੇ ਕੰਮ ਕਰਦੇ ਨੇ। ਅਤੇ ਉਹਨਾਂ ਦੀ ਪਾਰਟੀ ਵੱਲੋਂ ਕੀ ਕੀਤਾ ਜਾ ਰਿਹਾ ਹੈ, ਗੱਲ ਕਰ ਰਹੇ ਹਾਂ ਸੁਸ਼ੀਲ ਜੀ ਨਾਲ।
ਜੈ ਸ਼੍ਰੀ ਰਾਮ ਜੀ।
ਚੱਲ ਜਾਏਗਾ।
ਜੈ ਸ਼੍ਰੀ ਰਾਮ ਜੀ। ਜਿਸ ਤਰ੍ਹਾਂ ਅੱਜ ਕੱਲ੍ਹ ਪੰਜਾਬ ਦੇ ਜਿਹੜੇ ਹਾਲਾਤ ਨੇ, ਬਹੁਤ ਹੀ ਖਰਾਬ ਹੁੰਦੇ ਦਿਖਾਈ ਦੇ ਰਹੇ ਨੇ। ਆਏ ਦਿਨ ਗੋਲਾਬਾਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ। ਆਏ ਦਿਨ ਪੰਜਾਬ ਦਾ ਮਾਹੌਲ ਜਿਹੜਾ ਨਸ਼ੇ ਦੇ ਪ੍ਰਤੀ ਹੈਗੇ ਲੋਕ ਉਤਸੁਕ ਨੇ। ਕਾਫੀ ਹੱਦ ਤੱਕ ਸਰਕਾਰ ਉਪਰਾਲਾ ਵੀ ਕਰ ਰਹੀ ਹੈ, ਜਿਸ ਤਰ੍ਹਾਂ ਕਿ ਕੋਈ ਨਸ਼ਾ ਦੇ ਜਿਹੜੇ ਵਪਾਰ ਕਰਦੇ ਨੇ, ਉਹਨਾਂ ਦੇ ਮਕਾਨ ਢਾਏ ਜਾ ਰਹੇ ਨੇ ਜਾਂ ਹੋਰ ਨੇ, ਪਰੰਤੂ ਨਸ਼ੇ ਦੇ ਉੱਤੇ ਠੱਲ੍ਹ ਕਿਤੇ ਵੀ ਹਲੇ ਪੈਂਦੀ ਦਿਖਾਈ ਨਹੀਂ ਦੇ ਰਹੀ। ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਪ੍ਰਫੁੱਲਿਤ ਹੋ ਰਿਹਾ।
ਤਾਂ ਸੁਸ਼ੀਲ ਜੀ, ਗੱਲ ਕਰਾਂਗੇ, ਤੁਸੀਂ ਆਪ ਜਿੱਥੇ ਸੰਘਰਸ਼ ਕਰਦੇ ਹੋ, ਗਰੀਬੀ ਰੇਖਾ ਵਿੱਚ ਖੁਦ ਤੁਸੀਂ ਰਹਿ ਰਹੇ ਹੋ, ਤਾਂ ਤੁਸੀਂ ਲੋਕਾਂ ਦਾ ਕੀ ਭਲਾ ਕਰੋਗੇ?
ਨਹੀਂ, ਜਿਸ ਤਰ੍ਹਾਂ ਗਰੀਬ ਤੁਸੀਂ ਸਮਝਦੇ ਹੋਗੇ, ਗਰੀਬ ਉਹ ਇਨਸਾਨ ਹੁੰਦਾ ਜਿਹਦਾ ਕੋਈ ਅੰਗ ਪੈਰ ਸਲਾਮਤ ਨਹੀਂ ਹੁੰਦੇ।
ਨਹੀਂ, ਪੈਸੇ ਦਾ ਰੋਲ ਤਾਂ ਹੁੰਦਾ ਹੀ ਹੈ ਜੀ, ਤੁਸੀਂ
ਨਹੀਂ, ਤੁਸੀਂ ਪੈਸਾ ਇਕੱਲਾ ਮੁੱਖ ਨਹੀਂ ਹੈਗਾ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਉੱਪਰ ਜਿਹੜੇ ਪਹਿਲਾਂ ਲੀਡਰ ਹੋਏ ਨੇ, ਜਿਹੜੇ ਨੇਤਾ ਹੋਏ ਨੇ, ਜਿਹੜੇ ਜਿਵੇਂ ਮਹਾਤਮਾ ਗਾਂਧੀ ਜੀ ਹੋਏ, ਉਹਨਾਂ ਕੋਲ ਕਿਹੜਾ ਬਹੁਤ ਜ਼ਿਆਦਾ ਕੋਈ ਪੈਸਾ ਸੀ। ਕੋਈ ਰਿਸ਼ੀ ਮੁਨੀ ਹੋਏ ਜਿਨ੍ਹਾਂ ਨੇ ਤਪੱਸਿਆਵਾਂ ਕੀਤੀਆਂ, ਜਿਨ੍ਹਾਂ ਨੂੰ ਅੱਜ ਲੋਕ ਪੂਜਦੇ ਨੇ, ਕਿ ਉਹਨਾਂ ਕੋਲ ਪੈਸਾ ਸੀ? ਪੈਸਾ ਹੀ ਸਭ ਕੁਛ ਨਹੀਂ ਹੈਗਾ ਇਸ ਦੁਨੀਆ ਦੇ ਵਿੱਚ। ਇਨਸਾਨੀਅਤ ਨਾਂ ਦੀ ਕੋਈ ਚੀਜ਼ ਹੈਗੀ ਹੈ, ਹਲੇ ਵੀ ਜਿੰਦਾ ਧਰਤੀ 'ਤੇ ਜਿਹੜਾ ਪੁੰਨ ਫਲ ਹੈ, ਉਹ ਹਲੇ ਕਿਤੇ ਨਾ ਕਿਤੇ ਫਲਦਾ।
ਤਾਂ ਗੱਲ ਕਰਾਂਗੇ ਬਠਿੰਡੇ ਦੀ। ਬਠਿੰਡੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਠਿੰਡਾ ਦੇ ਵਿੱਚ ਲਗਾਤਾਰ ਤੁਸੀਂ ਦੇਖ ਰਹੇ ਹੋ, ਆਏ ਦਿਨ ਗੋਲਾਬਾਰੀ ਦੀਆਂ ਘਟਨਾ ਹੋ ਰਹੀਆਂ ਨੇ। ਪਿਛਲੇ ਦਿਨੀ ਜਿਵੇਂ ਤੁਸੀਂ ਦੇਖਿਆ ਹੋਣਾ, ਥਰਮਲ ਪਲਾਂਟ ਦੇ ਨਜ਼ਦੀਕ ਗੋਲੀਆਂ ਚੱਲੀਆਂ। ਹੋਰ ਵੀ ਇੱਥੇ ਇੱਕ ਵਪਾਰੀ ਦੇ ਗੋਲੀਆਂ ਚਲਾਈਆਂ ਗਈਆਂ। ਇੱਕ ਆਪਣੇ ਪਿਛਲੇ ਦਿਨੀ ਤਾਨੀਆ ਜੀ ਹੈਗੇ ਨੇ, ਉਹਨਾਂ ਦੇ ਪਿਤਾ ਡਾਕਟਰ ਸੀਗੇ, ਉਹਨਾਂ ਦੇ ਗੋਲੀਆਂ ਚਲਾਈਆਂ ਗਈਆਂ। ਜਿਹੜਾ ਗੋਲਾਬਾਰੀ ਦੀਆਂ ਘਟਨਾ ਲਗਾਤਾਰ ਜਾਰੀ ਨੇ, ਕਿਉਂਕਿ ਨਸ਼ਾ ਜਿਹੜਾ ਸਾਡੇ ਪੰਜਾਬ ਨੂੰ ਦੀਮਕ ਦੀ ਤਰ੍ਹਾਂ ਲੱਗਿਆ ਹੋਇਆ ਹੈਗਾ, ਨਸ਼ਾ ਪ੍ਰਫੁੱਲਿਤ ਹੋ ਰਿਹਾ ਹੈਗਾ। ਨੌਜਵਾਨ ਪੀੜ੍ਹੀ ਨੂੰ ਇਸ ਤੋਂ ਗੁਰੇਜ਼ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ।
ਸਰ, ਜਿਹੜੀਆਂ 2027 ਦੀਆਂ ਚੋਣਾਂ ਆ ਰਹੀਆਂ, ਉਹਦੇ ਬਾਰੇ ਕੀ ਤੁਹਾਡੇ ਪਾਰਟੀ ਦਾ ਵਿਚਾਰ ਹੈ, ਤੁਹਾਡਾ ਕੀ ਵਿਚਾਰ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਸਨਾਤਨ ਧਰਮ ਦੀ ਸੇਵਾ ਕਰਦੇ ਆ ਰਹੇ ਹਾਂ, ਸਨਾਤਨ ਧਰਮ ਲਈ ਕੰਮ ਕਰਦੇ ਆ ਰਹੇ ਹਾਂ। ਅਸੀਂ ਦੇਖਦੇ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ, ਕਿਤੇ ਨਾ ਕਿਤੇ ਕੰਮ ਵੀ ਕਰ ਰਹੀ ਹੈ, ਪਰੰਤੂ ਕੰਮ ਕਿਤੇ ਨਾ ਕਿਤੇ ਫੇਲੀਅਰ ਵੀ ਸਾਬਤ ਹੋ ਰਿਹਾ ਸਰਕਾਰ ਦਾ, ਕਿਉਂਕਿ ਨਸ਼ਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਨਸ਼ੇ ਦੇ ਉੱਤੇ ਠੱਲ੍ਹ ਪਾਉਣੀ ਬਹੁਤ ਜ਼ਿਆਦਾ ਲੋੜ ਹੈਗੀ ਸਰਕਾਰ ਨੂੰ। ਜਿਹੜੀ ਨੌਜਵਾਨੀ ਆ, ਉਹਨੂੰ ਸਮਝਾਉਣ ਦੀ ਬੜੀ ਲੋੜ ਹੈ, ਕਿਉਂਕਿ ਪੁਲਿਸ ਦੀ ਨਫਰੀ ਦੀ ਵੀ ਜਿਹੜੀ ਘਾਟ ਹੈ, ਉਸ ਨੂੰ ਵੀ ਪੂਰਾ ਕਰਨ ਦੀ ਲੋੜ ਹੈ। ਕਈ ਘਾਟਾਂ ਨੇ ਜਿਹੜੀਆਂ ਉਹਨਾਂ ਨੂੰ ਪੂਰਾ ਕਰਨੀਆਂ ਚਾਹੀਦੀਆਂ। ਸਮਾਜ ਦੇ ਵਿੱਚ ਰੋਜ਼ਗਾਰ ਲਿਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਮਾਜ ਦੇ ਜਿਹੜੇ ਸਾਡੇ ਲੋਕ ਨੇ, ਉਹ ਬੇਰੁਜ਼ਗਾਰ ਨੇ ਜਿਹੜੇ, ਜਿਸ ਕਾਰਨ ਨਸ਼ਾ ਪ੍ਰਫੁੱਲਿਤ ਹੋ ਰਿਹਾ।
ਸਰ, ਇਹੀ ਕੁਐਸਚਨ ਕਰਦੇ ਹਾਂ ਵੀ 2027 ਦੇ ਜਿਹੜੇ ਇਲੈਕਸ਼ਨ ਆ ਰਹੇ ਹੈ, ਕੀ ਤੁਹਾਡੀ ਸ਼ਿਵ ਸੈਨਾ ਵੱਲੋਂ ਕੋਈ ਉਮੀਦਵਾਰ ਖੜ੍ਹੇ ਕੀਤੇ ਜਾਣਗੇ ਜਾਂ ਕੀ ਤੁਹਾਡਾ ਮਕਸਦ ਹੈ?
ਆਉਣ ਵਾਲੇ ਸਮੇਂ ਦੇ ਵਿੱਚ ਜੇ ਅਗਰ ਸਾਨੂੰ ਜਨਤਾ ਦਾ ਭਰਪੂਰ ਸਹਿਯੋਗ ਮਿਲਿਆ, ਲੋਕਾਂ ਦਾ ਸਹਿਯੋਗ ਮਿਲਿਆ, ਤਾਂ ਅਸੀਂ ਇਲੈਕਸ਼ਨ ਜ਼ਰੂਰ ਲੜਾਂਗੇ ਔਰ ਜਿਹੜੀਆਂ ਕਮੀਆਂ ਪੇਸ਼ੀਆਂ ਨੇ, ਉਹਨਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਹੋਰ ਸਾਡੀ ਪੰਜਾਬ ਦੀ ਜਨਤਾ ਵਾਸਤੇ ਕੀ ਤੁਹਾਡੀ ਪਾਰਟੀ ਵੱਲੋਂ ਸੰਦੇਸ਼?
ਸ਼ਿਵ ਸੈਨਾ ਸੂਰਿਆਵੰਸ਼ੀ ਬਿਲਕੁਲ ਆਸ ਕਰਦੀ ਹੈ ਆਮ ਲੋਕਾਂ ਤੋਂ, ਆਮ ਜਨਤਾ ਤੋਂ ਆਸ ਕਰਦੀ ਹੈ ਕਿ ਉਹ ਆਪਣੇ ਪਰਿਵਾਰਾਂ ਦਾ ਬੜਾ ਧਿਆਨ ਰੱਖਣ, ਕਿਉਂਕਿ ਅੱਜ ਕੱਲ੍ਹ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ, ਮਾਹੌਲ ਬਹੁਤ ਹੀ ਜ਼ਿਆਦਾ ਵਿਗੜ ਚੁੱਕਿਆ ਹੈਗਾ ਔਰ ਜਿਹੜੇ ਆਪਣੇ ਬੱਚਿਆਂ ਦੇ ਖਾਸ ਕਰ ਧਿਆਨ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ, ਤਾਂ ਜੋ ਨੌਜਵਾਨੀ ਨੂੰ ਖਤਮ ਹੋਣ ਤੋਂ ਬਚਾਇਆ ਜਾ ਸਕੇ।
ਸੂਰਿਆਵੰਸ਼ੀ ਜਿਹੜੀ ਸ਼ਿਵ ਸੈਨਾ ਹੈ, ਉਹਦੇ ਵੱਲੋਂ ਤੁਸੀਂ ਕਿਸ ਤਰ੍ਹਾਂ ਦੇ ਆਦਮੀਆਂ ਨੂੰ ਜੋੜਦੇ ਹੋ, ਕੀ ਤੁਹਾਡੀ ਲਹਿਰ ਹੈ ਉਹਦੇ ਵਾਸਤੇ?
ਜੋ
ਕੌਣ ਤੁਹਾਡਾ ਵੱਡਾ ਲੀਡਰ ਹੈ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਸਾਡੇ ਸ਼ਿਵ ਸੈਨਾ ਸੂਰਿਆਵੰਸ਼ੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਸੁਨੀਲ ਭਸੀਨ ਜੀ ਨੇ, ਜਿਨ੍ਹਾਂ ਵੱਲੋਂ ਲਗਾਤਾਰ ਜਨਤਾ ਨੂੰ ਸਨਾਤਨ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਧਰਮ ਪਰਿਵਰਤਨ ਨਾ ਹੋ ਸਕੇ ਜਾਂ ਹੋਰ ਨਾ ਹੋ ਸਕੇ, ਉਹਨਾਂ ਨੂੰ ਜਾਣਕਾਰੀ ਵਾਸਤੇ ਜਾਗਰੂਕ ਕੀਤਾ ਜਾ ਰਿਹਾ।
ਤਾਂ ਕਿਸੇ ਨਾਲ ਤੁਹਾਡੀ ਮਦਦ ਲੈਣੀ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ ਜਾਂ ਐਡਰੈਸ ਕਿੱਥੇ ਹੈ?
ਸਾਡੀ ਜੇ ਅਗਰ ਮਦਦ ਲੈਣੀ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਹੈ 9779145287 ਔਰ ਮਦਦ ਲੈਣ ਲਈ ਇਹ ਨੰਬਰ 24 ਆਵਰ ਚੱਲਦਾ ਰਹਿੰਦਾ, ਕੋਈ ਇਹੋ ਜਿਹੀ ਗੱਲ ਨਹੀਂ।
ਗੱਲ ਕਰ ਰਹੇ ਹਾਂ ਸੁਸ਼ੀਲ ਜੀ, ਜਿੱਥੇ ਤੁਸੀਂ ਪੰਜਾਬ ਦੇ ਉਪ ਪ੍ਰਧਾਨ ਹੋ, ਵੱਡੀ ਪੋਸਟ ਹੈ, ਵੱਡੀ ਜ਼ਿੰਮੇਵਾਰੀ ਹੈ, ਬਠਿੰਡਾ ਸ਼ਹਿਰ ਦੀ ਜ਼ਿੰਮੇਵਾਰੀ ਹੈ, ਤਾਂ ਮੈਂ ਕਾਫੀ ਸਮੇਂ ਤੋਂ ਤੁਹਾਨੂੰ ਦੇਖ ਰਿਹਾ, ਤੁਸੀਂ ਨੰਗੇ ਪੈਰ ਕਿਉਂ ਰਹਿੰਦੇ ਹੋ? ਸਾਨੂੰ ਕਾਰਨ ਦੱਸੋ।
ਮੈਂ ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ, ਮੈਂ ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਹਾਂ, ਇਸ ਕਰਕੇ ਮੈਂ ਨੰਗੇ ਪੈਰ ਰਹਿੰਦਾ ਔਰ ਮੈਨੂੰ ਸੰਤੁਸ਼ਟੀ ਮਿਲਦੀ ਹੈ।
ਨਹੀਂ, ਗੱਲ ਜੇ ਕਰੀਏ ਕੋਈ ਗਰੀਬੀ ਕਰਕੇ ਕਿ ਕੋਈ ਤੁਹਾਨੂੰ ਸ਼ੌਂਕ ਹੈ ਜਾਂ ਕੋਈ ਤੁਸੀਂ ਰੱਬ ਨੂੰ ਮੰਨਦੇ ਹੋ, ਕੋਈ ਕਾਰਨ ਦੱਸੋ ਸਾਨੂੰ, ਕਾਰਨ ਪੁੱਛ ਰਿਹਾ।
ਨਹੀਂ, ਮੈਨੂੰ ਸ਼ੌਂਕੀਆ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਮੈਨੂੰ ਸ਼ੌਂਕੀਆ ਬਸ ਮੈਨੂੰ ਜ਼ਮੀਨ ਨਾਲ ਜੁੜੇ ਰਹਿਣ ਦਾ ਬੜਾ ਸ਼ੌਂਕ ਹੈਗਾ।
ਤਾਂ ਜਿਸ ਤਰ੍ਹਾਂ ਪੰਜਾਬ ਦੀ ਨੌਜਵਾਨ ਨਸ਼ਿਆਂ ਵੱਲ ਵਧ ਰਹੀ ਹੈ, ਉਹਨਾਂ ਵਾਸਤੇ ਤੁਹਾਡਾ ਕੀ ਫਰਜ਼ ਹੈ, ਕੀ ਕਹਿਣਾ ਚਾਹੋਗੇ?
ਅਸੀਂ ਤਕਰੀਬਨ ਜਿਹੜੇ
ਸਰਕਾਰਾਂ ਭਾਵੇਂ ਆਪਦਾ ਕੰਮ ਕਰ ਰਹੀਆਂ ਨੇ, ਪਰ ਆਪਣਾ ਇਨਸਾਨੀ ਤੌਰ 'ਤੇ ਆਪਣਾ ਹੀ ਫਰਜ਼ ਬਣਦਾ ਹੈ ਕਿ ਆਪਾਂ ਨਸ਼ੇ ਰੋਕਣ ਲਈ ਕੁਛ ਨਾ ਕੁਛ ਯਤਨ ਕਰੀਏ।
ਨਹੀਂ, ਅਸੀਂ ਤਕਰੀਬਨ ਨਸ਼ਾ ਰੋਕਣ ਵਾਸਤੇ ਬੜਾ ਯਤਨ ਕਰ ਰਹੇ ਹਾਂ। ਜਿਹੜੇ ਸਾਡੇ ਨਾਲ ਜੁੜੇ ਹੋਏ ਲੋਕ ਨੇ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਆਮ ਜਿਹੜੇ ਆਸੇ-ਪਾਸੇ ਤੁਹਾਡੇ 5 ਪਰਿਵਾਰ, 10 ਪਰਿਵਾਰ, 20 ਪਰਿਵਾਰ ਹੈਗੇ ਨੇ, ਉਹਨਾਂ ਨੂੰ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਨਸ਼ੇ ਤੋਂ ਆਪਣੇ ਬੱਚਿਆਂ ਨੂੰ ਬਚਾਇਆ ਜਾ ਸਕੇ। ਜੇ ਕੋਈ ਨਸ਼ਾ ਵੇਚਦਾ, ਉਹਦੇ ਲਈ ਐਡਮਿਨਿਸਟ੍ਰੇਸ਼ਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਸ ਨੂੰ ਇਤਲਾਹ ਦਿੱਤੀ ਜਾਵੇ ਤਾਂ ਜੋ ਪੁਲਿਸ ਵੀ ਆਪਣਾ ਕੰਮ ਬੜੇ ਆਸਾਨ ਆਸਾਨ ਤਰੀਕੇ ਨਾਲ ਕਰ ਸਕੇ ਔਰ ਲਗਾਤਾਰ ਸਾਡਾ ਕੰਮ ਇਹ ਜਾਰੀ ਹੈ।
ਅਸੀਂ ਮੰਨਦੇ ਹਾਂ ਭਾਵੇਂ ਨਸ਼ਾ ਵੇਚਣ ਵਾਲਾ ਬੰਦਾ ਕਰੋੜਾਂ ਰੁਪਈਆ ਕਮਾ ਲੈਂਦਾ ਹੈ, ਪਰ ਸਰਕਾਰ ਵੱਲੋਂ ਹੁਣ ਉਹਨਾਂ ਦੇ ਘਰ ਢਾਏ ਜਾਂਦੇ ਨੇ। ਉਹਨਾਂ ਬੱਚਿਆਂ ਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਘਰ 'ਚ ਰਹਿੰਦੇ ਹੋਏ ਵੀ ਬੇਘਰ ਹੋ ਗਏ? ਜਿਹੜੇ ਸਰਕਾਰ ਵੱਲੋਂ ਘਰ ਢਾਏ ਜਾਂਦੇ ਨੇ ਪ੍ਰਸ਼ਾਸਨ ਵੱਲੋਂ, ਕੀ ਉਹਦੇ ਵਿੱਚ ਤੁਸੀਂ ਸਹਿਮਤ ਹੋ ਕਿ ਨਹੀਂ? ਆਪਣੇ ਵਿਚਾਰ ਤੁਸੀਂ ਦੱਸੋ।
ਨਹੀਂ, ਅਸੀਂ ਸ਼ੁਰੂ ਤੋਂ ਇਹ ਲਗਾਤਾਰ ਮੰਗ ਕਰਦੇ ਆ ਰਹੇ ਸੀ, ਜਿਹੜੇ ਲੋਕ ਨਸ਼ਾ ਵੇਚਦੇ ਨੇ ਉਹਨਾਂ ਦੇ ਘਰ ਢਾਏ ਜਾਣ, ਉਹਨਾਂ ਦਾ ਪੈਸਾ ਕਵਰ ਕੀਤਾ ਜਾਵੇ ਤਾਂ ਜੋ ਉਹਨਾਂ ਨੂੰ ਅਹਿਸਾਸ ਹੋਵੇ ਕਿ ਅਸੀਂ ਕਿਸੇ ਦੇ ਧੀ ਪੁੱਤ ਨੂੰ ਨਸ਼ੇ 'ਤੇ ਲਗਾਇਆ ਔਰ ਉਹਦੀ ਮੌਤ ਹੋ ਗਈ। ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੌਰਾਨ ਬਹੁਤ ਜ਼ਿਆਦਾ ਮੌਤਾਂ ਹੋ ਚੁੱਕੀਆਂ ਨੇ ਨਸ਼ੇ ਜਿਹੜੇ ਕਰਦੇ ਸੀ ਨੌਜਵਾਨ, ਔਰ ਉਹ ਉਹਨਾਂ ਦੀ ਅਣਗਹਿਲੀ ਕਾਰਨ ਹੀ ਹੋਇਆ। ਅਗਰ ਉਹਨਾਂ ਨੇ ਨਸ਼ਾ ਵੇਚਿਆ, ਉਹਨਾਂ ਨੇ ਨਸ਼ਾ ਕੀਤਾ, ਤਦ ਹੀ ਉਹਨਾਂ ਦੀ ਮੌਤ ਹੋਈ ਨਾ। ਜਿਨ੍ਹਾਂ ਦੇ ਬੰਦੇ ਮਰ ਗਏ, ਜਿਨ੍ਹਾਂ ਦਾ ਪਰਿਵਾਰ ਹੀ ਉੱਜੜ ਗਿਆ ਹੈ, ਉਹਨਾਂ ਦਾ ਵਾਸਤੇ ਆਪਾਂ ਜੇ ਦੇਖਿਆ ਜਾਵੇ ਤਾਂ ਇਹਨਾਂ ਦੇ ਮੂਹਰੇ ਤਾਂ ਇਹ ਤਾਂ ਕੁਛ ਵੀ ਨਹੀਂ ਹੈਗਾ।
ਤਾਂ ਇਸ ਦੇ ਨਾਲ ਹੀ ਅਸੀਂ ਤੁਹਾਡੀ ਗੱਲ ਕਰਦੇ ਹਾਂ, ਭਾਵੇਂ ਪੰਜਾਬ ਸਰਕਾਰ ਅਨੇਕਾਂ ਕੰਮ ਕਰ ਰਹੀ ਹੈ, ਪਰ ਜਿਹੜੇ ਪੈਨਸ਼ਨ ਹੈ, ਪੈਨਸ਼ਨ ਮਹੀਨਾ ਮਹੀਨਾ ਲੇਟ ਹੁੰਦੀ ਹੈ, ਭਾਵੇਂ ਉਹ ਅੰਗਹੀਣ ਹੈ, ਬੁਢਾਪਾ ਹੈ, ਵਿਧਵਾ ਪੈਨਸ਼ਨ ਹੈ, ਤਾਂ ਸਰਕਾਰ ਤੋਂ ਤੁਸੀਂ ਕੀ ਮੰਗ ਕਰੋਗੇ, ਕੀ ਕਹਿਣਾ ਚਾਹੋਗੇ ਪੈਨਸ਼ਨ?
ਜੀ, ਸਰਕਾਰ ਹਮੇਸ਼ਾ ਅਗਰ ਜੇ ਪੈਨਸ਼ਨਾਂ ਵਗੈਰਾ ਲੇਟ ਕਰਦੀ ਆ, ਜਿਹਦੇ ਕਾਰਨ ਆਮ ਜਨਤਾ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਹੈਗੀ ਟੈਕਸ ਦੀ ਕਮੀ। ਟੈਕਸ ਜਿਹੜਾ ਹੈਗਾ, ਬਹੁਤ ਲੋਕ ਨੇ ਜਿਹੜੇ ਕਿ ਟੈਕਸ ਨਹੀਂ ਭਰਦੇ ਗੇ ਔਰ ਕਿਤੇ ਨਾ ਕਿਤੇ ਇਸ ਚੀਜ਼ ਦੀ ਬਹੁਤ ਵੱਡੀ ਘਾਟ ਹੈ। ਜਿਵੇਂ ਕਿ ਤੁਸੀਂ ਵਹੀਕਲਾਂ 'ਤੇ ਲਗਾ ਲਓ ਵੀ ਵਹੀਕਲ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ, ਕਮ ਸੇ ਕਮ 60% ਵਹੀਕਲ ਇਸ ਤਰ੍ਹਾਂ ਦੇ ਹੋਣਗੇ ਜੋ ਕਿ ਰੋਡ ਟੈਕਸ ਨਹੀਂ ਪੇ ਕਰਦੇ, ਜਿਹਦੇ ਕਾਰਨ ਰੈਵਨਿਊ ਦੇ ਵਿੱਚ ਬੜੀ ਘਾਟ ਆਉਂਦੀ ਹੈਗੀ ਔਰ ਸਰਕਾਰਾਂ ਨੂੰ ਵੀ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਇਸ ਤਰ੍ਹਾਂ ਦੇ ਵਾਹਨ ਨੇ ਉਹਨਾਂ ਦੇ ਟੈਕਸ ਪੇ ਕਰਨ ਤਾਂ ਜੋ ਸਰਕਾਰ ਨੂੰ ਆਮ ਜਨਤਾ ਦਾ ਸਾਥ ਮਿਲ ਸਕੇ।
ਇਹ ਸਨ ਸੁਸ਼ੀਲ ਕੁਮਾਰ ਜੀ, ਪੰਜਾਬ ਦੇ ਉਪ ਪ੍ਰਧਾਨ ਸ਼ਿਵ ਸੈਨਾ ਸੂਰਿਆਵੰਸ਼ੀ ਤੋਂ ਸਾਡੇ ਚੈਨਲ 'ਤੇ ਆਏ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਪੰਜਾਬ ਦੇ ਮੁੱਦਿਆਂ ਦੇ, ਬਠਿੰਡੇ ਦੇ ਮੁੱਦਿਆਂ 'ਤੇ ਇਹਨਾਂ ਨੇ ਆਪਣੀ ਪਾਰਟੀ ਬਾਰੇ ਖੁੱਲ੍ਹ ਕੇ ਵਿਚਾਰ ਸਾਂਝੇ ਕੀਤੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਰਾਜਕੁਮਾਰ ਜੀ।